खाली साफ करके उसको हम लोग दिए थे पैसे, उसका पैसा निकल रहा था।
कितने बजे?
ये इसको तो 3 बजे हिसाब किया, हम लोग काम करके आए। उस टाइम बोला कि हमको पैसे चाहिए, तो हिसाब करके हम दिया उसको। वो आया पैसे लगा।
चलो, बाद में ले आना।
फिर करीब 7-8 बजे के करीब में फिर गया, ये अपने जीजा के पास गया, उधर से आया, फिर मार्केट में आया करीब 8 बजे, फिर दोबारा मुझे गया।
पिताजी का नाम?
उस टाइम हम लोग बारिश था, नहीं आए।
मोनी, तो आपने पता नहीं कि हमारा बंदा नहीं आया, कहाँ गया रात को?
हम लोग ध्यान नहीं दिए, साला किसी के पास गया है तो रात को क्या होगा बंदा।
कौन सी? आपके पास कितने बजे गया? उसके साथ कोई और रहता है?
राजीव कुमार।
ये जो जिसकी डेथ हुई है, कौन है जिसकी मौत हुई है?
ये मंटून का साला है।
क्या नाम है इसका?
जीतू कुमार।
अच्छा, तो आप इसके साथ रहते हो कमरे?
हाँ जी। काम
कितने बजे आपके पास से आया है?
ये करीब 8 बजे के लगभग बाजार आया।
अच्छा।
उसके बाद फिर तो हम लोग आए नहीं कमरे से, खाना बनाने में रह गए।
फिर आपने देखा नहीं, आपका साथी नहीं आया?
फिर देखे नहीं इसको हम, कहाँ गया नहीं गया है।
आपको कैसे पता चला?
फिर सुबह नहीं आया तो बंदा कोई बोला कि बंदा एक नहीं आया है रात से, तो फिर हम लोग बोले चलो देखते हैं कहाँ गया है। फिर आए तो यहाँ पर ये पड़ा था।
ਆ ਤਾਂ ਜੇ ਜੀ ਸਰ, ਸਾਨੂੰ ਮੈਸੇਜ ਮਿਲਿਆ ਸਵੇਰੇ ਵੀ ਇਦਾਂ ਕਰਕੇ ਇੱਕ ਬੰਦਾ ਪਲੇਟੀ ਤੇ ਮਰਿਆ ਪਿਆ ਵਾ। ਬਾਕੀ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਲੱਗਦਾ ਵਾ ਵੀ ਪੱਕਾ ਨਹੀਂ ਕਹਿ ਸਕਦੇ ਵੀ ਮਾਰ ਕੇ ਸੁੱਟਿਆ ਜਾਂ ਕਿ ਸਿਰ ਵੀ ਪੱਥਰ ਨਾਲ ਮਾਰ ਕੇ ਆਪ ਹੀ ਮਰ ਸਕਦਾ। ਬਾਕੀ ਹਾਲਾਤਾਂ ਦੇ ਦੇਖ ਕੇ ਸਾਰਾ ਕੁਝ।
ਤੇ ਰਿਸ਼ਤੇਦਾਰ ਕੀ ਕਹਿੰਦੇ?
ਰਿਸ਼ਤੇਦਾਰਾਂ ਨੂੰ ਤਾਂ ਪਤਾ ਨਹੀਂ, ਕਹਿੰਦੇ ਰਾਤ ਸਾਡੇ ਕੋਲ 3 ਵਜੇ ਦਾ ਗਿਆ ਬਾਹਰ। ਉਹ ਕਹਿੰਦੇ ਵੀ ਜਿਹੜੇ ਉਹਦੇ ਸਾਥੀ ਰਹਿੰਦੇ ਆ ਸਾਡੇ ਕੋਲ, ਕਹਿੰਦੇ 3 ਵਜੇ ਦਾ ਗਿਆ ਵਾ। ਉਹ ਕਹਿੰਦੇ ਆਪਣੀ ਭੈਣ ਭਰਾ ਕੋਲ, ਉਹ ਕਹਿੰਦੇ ਸਾਡੇ ਕੋਲ 7 ਵਜੇ ਗਿਆ ਵਾ। ਬਾਕੀ ਉਹਨਾਂ ਨੂੰ ਕੋਈ ਪਤਾ ਨਹੀਂ ਇਸ ਬਾਰੇ ਅਜੇ ਤੱਕ।
ਰਣਜੀਤ ਜੀ, ਜਿਵੇਂ ਇੱਕ ਪਤਾ ਨਹੀਂ ਕਿ ਇਹ ਕਤਲ ਹੈ ਜੀ?
ਇਹ ਸੱਟਾਂ ਦੇਖ ਕੇ ਡਾਕਟਰ ਕਲੀਅਰ ਕਰੂਗਾ ਵੀ।
ਹੁਣ ਤੁਸੀਂ ਕੀ ਕਾਰਵਾਈ ਕਰ
ਅਸੀਂ ਕਬਜ਼ੇ 'ਚ ਲੈ ਕੇ ਸਾਰਾ ਕੁਝ ਇਨਵੈਸਟੀਗੇਸ਼ਨ ਕਰ ਰਹੇ ਹਾਂ ਬਸ।
ਡਿਜ਼ੀਜ਼ ਹੋਣੀ ਚਾਹੀਦੀ ਹੈ।
ਗਸ਼ਤ ਤਾਂ ਜ਼ਰੂਰਤ ਆ। ਬਾਕੀ ਇੱਧਰ ਗੁਰਦੁਆਰੇ ਧਾਰਮਿਕ ਸਥਾਨ ਹੋਣ ਕਰਕੇ ਚੱਕਰਵਰਤੀ ਲੋਕ ਬਹੁਤ ਫਿਰਦੇ ਆ, ਆਉਂਦੇ ਜਾਂਦੇ। ਉਹ ਅੱਗੇ ਵੀ ਇੱਕ ਕਈ ਕਾਂਡ ਹੋਏ ਆ ਜਿਹੜੇ 100 ਰੁਪਏ ਪਿੱਛੇ, ਕੋਈ 35 ਰੁਪਏ ਪਿੱਛੇ ਬੰਦੇ ਲੜਾਈ ਝਗੜਾ ਹੋ ਗਿਆ ਤੇ ਬੰਦਾ ਮਾਰਤਾ। ਸ਼ਹਿਰ 'ਚ ਵੀ ਹੁੰਦੇ ਆ, ਇੱਥੇ ਵੀ 2009 'ਚ ਵੀ ਹੋ ਲਿਆ ਪਹਿਲਾਂ ਇੱਕ।
ਠੀਕ ਹੈ ਜੀ। ਇਹ ਲੱਗਦਾ ਜੀ ਵੀ ਸਾਂਝੇ ਤੌਰ ਤੇ ਜਿਵੇਂ ਪੰਜਾਬ ਪੁਲਿਸ ਹੈਗੀ ਆ ਜਾਂ ਤੁਹਾਨੂੰ ਰਲ ਕੇ ਇਦਾਂ ਦਾ ਕੋਈ ਉਪਰਾਲਾ ਕਰਨਾ ਚਾਹੀਦਾ ਕਿ ਇਹਨਾਂ ਖਿਲਾਫ ਕਾਰਵਾਈ ਹੋਵੇ?
ਕਰਦੇ ਆ ਜੀ, ਕਰੀਦਾ।